ਤਾਂ ਹੁਣੇ-ਹੁਣੇ ਇੱਕ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਦੇ ਵੱਲੋਂ ਏਅਰਪੋਰਟ ਤੇ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਗਿਆ। ਦਰਅਸਲ ਦਸੰਬਰ ਦੇ ਵਿੱਚ ਤਰਨਤਾਰਨ 'ਚ ਇੱਕ ਕਤਲ ਕੀਤਾ ਗਿਆ ਸੀ, ਜਿਸ ਦੇ ਕਾਤਲ ਨੂੰ ਹੁਣ ਏਅਰਪੋਰਟ ਤੋਂ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਮਨਪ੍ਰੀਤ ਮੰਨਾ ਜਿਹੜਾ ਹੈ, ਇਸ ਦਾ ਨਾਮ ਦੱਸਿਆ ਜਾ ਰਿਹਾ ਤੇ ਜਾਲੀ ਪਾਸਪੋਰਟ ਤੇ ਦੁਬਈ ਦੇ ਵਿੱਚ ਫਰਾਰ ਹੋਣ ਲੱਗਿਆ ਸੀ, ਪਰ ਪੁਲਿਸ ਦੇ ਵੱਲੋਂ ਪਹਿਲਾਂ ਤੋਂ ਹੀ ਐਲਓਸੀ ਜਿਹੜੀ ਹੈ ਜਾਰੀ ਕੀਤੀ ਹੋਈ ਸੀ। ਤਾਂ ਜਦੋਂ ਇਹ ਮਨਪ੍ਰੀਤ ਮੰਨਾ ਏਅਰਪੋਰਟ ਤੇ ਪਹੁੰਚਦਾ ਹੈ ਤਾਂ ਉੱਥੇ ਹੀ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਦੁਬਈ ਜਾਣ ਵਾਲਾ ਪਲਾਨ ਜਿਹੜਾ ਇਸ ਦਾ ਮੌਕੇ ਉੱਪਰ ਹੀ ਕੈਂਸਲ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜਿਸ ਸ਼ਖਸ ਦੇ ਵੱਲੋਂ ਜਾਲੀ ਪਾਸਪੋਰਟ ਬਣਾਇਆ ਗਿਆ ਸੀ, ਉਸ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਅਤੇ ਅੰਮ੍ਰਿਤਸਰ ਦੇ ਪੁਲਿਸ ਸੇਵਾ ਕੇਂਦਰ ਦੇ ਵਿੱਚ ਇਹ ਸ਼ਖਸ ਜੋ ਹੈ ਕੰਮ ਕਰਦਾ ਸੀ। ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ, ਸੇਵਾ ਕੇਂਦਰ ਦੇ ਵਿੱਚ ਕੰਮ ਕਰਦਾ ਸੀ ਤੇ ਇਸ ਦੇ ਵੱਲੋਂ ਕਈ ਸਾਰੇ ਮੁਲਜ਼ਮਾਂ ਨੂੰ ਜਿਹੜਾ ਹੈਗਾ ਜਾਲੀ ਪਾਸਪੋਰਟ ਬਣਾ ਕੇ ਦਿੱਤੇ ਜਾਂਦੇ ਆ, ਜਿਸ ਤੋਂ ਬਾਅਦ ਇਹ ਜਿਹੜੇ ਮੁਲਜ਼ਮ ਹੁੰਦੇ ਨੇ ਵਿਦੇਸ਼ਾਂ ਦੇ ਵਿੱਚ ਫਰਾਰ ਹੋ ਜਾਂਦੇ ਹੈ ਤੇ ਪੁਲਿਸ ਦੇ ਹੱਥ ਕਦੇ ਵੀ ਜਿਹੜੇ ਹੈ ਨਹੀਂ ਲੱਗੇ। ਤਾਂ ਦੱਸ ਦਈਏ ਕਿ ਜਸਮੀਤ ਸਿੰਘ ਜੋ ਹੈ ਇਸ ਦਾ ਨਾਮ ਦੱਸਿਆ ਜਾ ਰਿਹਾ, ਜਿਸ ਦੇ ਵੱਲੋਂ ਜਾਲੀ ਪਾਸਪੋਰਟ ਬਣਾ ਕੇ ਇਹਨਾਂ ਮੁਲਜ਼ਮਾਂ ਨੂੰ ਵਿਦੇਸ਼ਾਂ ਤੱਕ ਪਹੁੰਚਾਇਆ ਜਾਂਦਾ ਹੈ। ਜਸਮੀਤ ਸਿੰਘ ਨਾਮ ਦੱਸਿਆ ਗਿਆ, ਜਿਸ ਨੂੰ ਹੁਣ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਇਹ ਗੱਲਬਾਤ ਦੇ ਵਿੱਚ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼ਖਸ ਜਿਹੜਾ ਪਹਿਲਾਂ ਵੀ ਕਈ ਸਾਰੇ ਮੁਲਜ਼ਮਾਂ ਨੂੰ ਜਾਲੀ ਕਾਗਜ਼ ਬਣਾ ਕੇ ਦਿੰਦਾ ਰਿਹਾ ਤੇ ਦੂਜੇ ਹੀ ਪਾਸੇ ਤਰਨਤਾਰਨ ਦੇ ਪਿੰਡ ਖਵਾਸ ਦੇ ਵਿੱਚ 23 ਦਸੰਬਰ ਨੂੰ ਬਲਵਿੰਦਰ ਸਿੰਘ ਦਾ ਕਤਲ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਬਲਵਿੰਦਰ ਸਿੰਘ ਦਾ ਕਤਲ ਕਰਨ ਦੇ ਦੋਸ਼ ਦੇ ਵਿੱਚ ਮਨਪ੍ਰੀਤ ਸਿੰਘ ਉਰਫ ਮੰਨਾ ਦੇ ਉੱਪਰ ਮਾਮਲਾ ਦਰਜ ਕੀਤਾ ਜਾਂਦਾ ਹੈ, ਪਰ ਮਨਪ੍ਰੀਤ ਮੰਨਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀ ਅਤੇ ਜਾਲੀ ਪਾਸਪੋਰਟ ਤੇ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪਰ ਏਅਰਪੋਰਟ ਤੇ ਹੀ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਨਾਲ ਹੀ ਨਾਲ ਜਾਲੀ ਪਾਸਪੋਰਟ ਬਣਾ ਕੇ ਦੇਣ ਵਾਲੇ ਮੁਲਜ਼ਮ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਦੱਸ ਦਈਏ ਕਿ ਜਾਣਕਾਰੀ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਸਮੀਤ ਸਿੰਘ ਦਾ ਨਾਮ, ਜੋ ਜਸਮੀਤ ਸਿੰਘ ਨਾਮ ਦਾ ਇਹ ਸ਼ਖਸ ਹੈ, ਇਹ ਜਾਲੀ ਜਿਹੜੇ ਆ ਪਾਸਪੋਰਟ ਬਣਾਉਣ ਦਾ ਹੀ ਕੰਮ ਕਰਦਾ ਹੈ। ਉਹ ਪੁਲਿਸ ਮੁਲਾਜ਼ਮ ਹੈ ਤੇ ਪੁਲਿਸ ਦੇ ਸੇਵਾ ਕੇਂਦਰ ਦੇ ਵਿੱਚ ਵੀ ਤਾਇਨਾਤ ਸੀ, ਪਰ ਇਹ ਸਭ ਤੋਂ ਬਾਅਦ ਇਸ ਦੇ ਵੱਲੋਂ ਜਾਲੀ ਪਾਸਪੋਰਟ ਬਣਾਏ ਜਾ ਰਹੇ ਹੈ, ਜਿਸ ਤੋਂ ਬਾਅਦ ਕਈ ਸਾਰੇ ਮੁਲਜ਼ਮਾਂ ਨੂੰ ਇਸ ਵੱਲੋਂ ਪਹਿਲਾਂ ਹੀ ਜਿਹੜਾ ਵਿਦੇਸ਼ ਭੇਜਿਆ ਗਿਆ ਤੇ ਹੁਣ ਫਿਰ ਤੋਂ ਮਨਪ੍ਰੀਤ ਮੰਨਾ ਨੂੰ ਇਸ ਦੇ ਵੱਲੋਂ ਜਾਲੀ ਪਾਸਪੋਰਟ ਬਣਾ ਕੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮਨਪ੍ਰੀਤ ਮੰਨਾ ਜੋ ਹੈ ਦੁਬਈ ਭੱਜਣ ਦੀ ਫਿਰਾਕ ਦੇ ਵਿੱਚ ਸੀ, ਪਰ ਮੌਕੇ ਉੱਪਰ ਹੀ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਜਾਂਦਾ। ਤਾਂ ਦੱਸ ਦਈਏ ਕਿ ਦੋਵਾਂ ਹੀ ਮੁਲਜ਼ਮਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਗੱਲਬਾਤ ਦੇ ਦੌਰਾਨ ਕਈ ਸਾਰੇ ਅਹਿਮ ਖੁਲਾਸੇ ਹੋਣ ਦੀ ਵੀ ਉਮੀਦ ਜਿਹੜੀ ਹੈ ਜਤਾਈ ਜਾ ਰਹੀ, ਕਿਉਂਕਿ ਜੋ ਜਸਮੀਤ ਸਿੰਘ ਹੈ, ਜੋ ਜਾਲੀ ਪਾਸਪੋਰਟ ਬਣਾਉਣ ਦਾ ਕੰਮ ਕਰਦਾ ਹੈ, ਇਸ ਵੱਲੋਂ ਇਹ ਵੀ ਜਾਣਕਾਰੀ ਜਿਹੜੀ ਹੈ ਦਿੱਤੀ ਜਾਏਗੀ ਕਿ ਕਿੰਨੇ ਕੁ ਮੁਲਜ਼ਮਾਂ ਨੂੰ ਜਿਹੜਾ ਇਸ ਦੇ ਵੱਲੋਂ ਜਾਲੀ ਪਾਸਪੋਰਟ ਬਣਾ ਕੇ ਬਾਹਰ ਭੇਜਿਆ ਗਿਆ, ਕਿਹੜੇ ਵੱਡੇ ਵੱਡੇ ਉਹ ਮੁਲਜ਼ਮ ਨੇ ਜਿਨ੍ਹਾਂ ਵਾਸਤੇ ਇਸ ਜਸਮੀਤ ਸਿੰਘ ਨਾਮ ਦੇ ਸ਼ਖਸ ਦੇ ਵੱਲੋਂ ਪਾਸਪੋਰਟ ਬਣਾਏ ਗਏ। ਖੈਰ, ਇਹ ਤਾਂ ਗੱਲਾਂ ਬਾਤਾਂ ਦੇ ਵਿੱਚ ਬਹੁਤ ਸਾਰੇ ਅਹਿਮ ਖੁਲਾਸੇ ਜਿਹੜੇ ਆ ਹੋਣੇ ਹੀ ਹੈ, ਪਰ ਵੱਡੀ ਅਪਡੇਟ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਏਅਰਪੋਰਟ ਦੇ ਉੱਤੇ ਇਸ ਮੁਲਜ਼ਮ ਨੂੰ ਕਾਬੂ ਕੀਤਾ ਗਿਆ ਹੈ। ਮਨਪ੍ਰੀਤ ਮੰਨਾ ਜਿਸ ਦਾ ਨਾਮ ਦੱਸਿਆ ਜਾ ਰਿਹਾ ਤੇ ਦਸੰਬਰ ਦੇ ਵਿੱਚ ਤਰਨਤਾਰਨ ਦੇ ਵਿੱਚ ਇੱਕ ਜਿਹੜਾ ਹੈਗਾ ਕਤਲ ਕੀਤਾ ਗਿਆ ਸੀ, ਜਿਸ ਦੇ ਵਿੱਚ ਇਸ ਦਾ ਨਾਮ ਸਾਹਮਣੇ ਆਉਂਦਾ ਹੈ। ਮਨਪ੍ਰੀਤ ਮੰਨਾ ਦੇ ਵੱਲੋਂ ਇਸ ਕਤਲ ਨੂੰ ਕੀਤਾ ਜਾਂਦਾ ਹੈ, ਪਰ ਕਈ ਦਿਨਾਂ ਤੋਂ ਜਿਹੜਾ ਇਹ ਫਰਾਰ ਚੱਲ ਰਿਹਾ ਸੀ, ਪਰ ਹੁਣ ਪੁਲਿਸ ਦੇ ਵੱਲੋਂ ਜਿਹੜਾ ਐਲਓਸੀ ਜਾਰੀ ਕਰਨ ਤੋਂ ਬਾਅਦ ਇਸ ਸ਼ਖਸ ਨੂੰ, ਇਸ ਮੁਲਜ਼ਮ ਨੂੰ ਜਿਹੜਾ ਮੌਕੇ ਉੱਪਰ ਹੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ।